ਪਰ ਲਾਅ ਐਂਡ ਆਰਡਰ ਕੀ ਸਥਿਤੀ ਤਾਂ ਖਰਾਬ ਹੀ ਹੈ ਜੀ। ਹਰ ਰੋਜ਼ ਹੀ ਕੋਈ ਨਾ ਕੋਈ ਖਬਰ ਆ ਜਾਂਦੀ ਹੈ, ਅੱਜ ਹਰ ਰੋਜ਼ ਹੀ ਖਬਰ ਆ ਜਾਂਦੀ ਹੈ ਕੋਈ ਨਾ ਕੋਈ। ਵਪਾਰੀ ਦਾ ਤਾਂ ਕੰਮ ਕਰਨਾ ਬੜਾ ਔਖਾ ਹੋਇਆ ਪਿਆ ਜੀ। ਸੇਫਟੀ ਨਾਮ ਕੀ ਕੋਈ ਚੀਜ਼ ਹੈ ਨਹੀਂ ਜੀ। ਕੰਮ ਸ਼ਟਰ ਚੱਕ ਕੇ ਇਸ ਤਰ੍ਹਾਂ ਕੀਤਾ, ਮੈਨੂੰ ਲੱਗਦਾ ਨਹੀਂ ਕਿ ਕੋਈ EMPLOYEES ਬੰਦਾ ਕੋਈ ਇਸ ਤਰ੍ਹਾਂ ਦਾ ਕੰਮ ਕਰ ਸਕਦਾ। ਕੋਈ ਇਹ ਹੈ ਤਾਂ ਹਾਰਡਕੋਰ ਉਹੀ ਹੈ, ਮੁਜਰਿਮ ਹੀ ਹੈ ਜਿਹੜੇ ਜਿਨ੍ਹਾਂ ਨੂੰ ਪ੍ਰੋਫੈਸ਼ਨਲ ਚੋਰ ਲੱਗਦੇ ਆ।
ਸੀਸੀਟੀਵੀ 'ਚ ਦੇਖ ਰਹੇ ਹੈਗੇ ਆ ਲਗਾਤਾਰ ਹੌਸਲੇ, ਕੈਮਰਿਆਂ ਦਾ ਵੀ ਉਹਨਾਂ ਨੂੰ ਡਰ ਨਹੀਂ ਰਿਹਾ।
ਹਾਂ, ਕੈਮਰੇ ਸਾਹਮਣੇ ਲੱਗੇ, LED ਚੱਲ ਰਹੀ ਹੈ, ਦੇਖ ਰਹੇ, ਪਰ ਉਹਨਾਂ ਕੋਈ ਪਰਵਾਹ ਨਹੀਂ ਕੀਤੀ। ਸਾਨੂੰ ਤਾਂ ਇਹ ਥਾ ਵੀ ਕੈਮਰੇ ਕੂਮਰੇ ਸ਼ਾਇਦ DVR ਨਾਲ ਲੈ ਕੇ, DVR ਸਾਡੇ ਕੋਲ ਹੀ ਪਿਆ। ਬਸ ਪੁਲਿਸ ਤੋਂ ਇਹੀ ਕਾਰਵਾਈ ਹੈ ਕਿ ਸ਼ਹਿਰ ਵਾਸੀਆਂ ਕੀ ਇਸ ਤਰ੍ਹਾਂ ਕੀ ਚੀਜ਼ਾਂ ਤੋਂ ਬਚਾਅ ਕੀਤਾ ਜਾਵੇ ਤੇ ਸਾਡੀ ਰਿਕਵਰੀ ਕਰਾਈ ਜਾਵੇ ਜਿੰਨੀ ਜਲਦੀ ਜਲਦੀ ਹੁੰਦੀ। ਵਪਾਰੀ ਤਾਂ ਪਹਿਲਾਂ ਹੀ ਬਹੁਤ ਬੜੀ ਮਾਰ ਮੈਂ ਉਰੇ।
ਕੁਛ ਹੈ ਕਿ ਇਹਦੇ ਲੱਗਦਾ ਕੋਈ ਰੰਜਿਸ਼ ਵਗੈਰਾ ਵੀ ਹੋਵੇ ਕਿਸੇ ਨਾਲ, ਜਿਸ ਤਰ੍ਹਾਂ 1.5 ਸਾਲ ਪਹਿਲਾਂ ਤੁਸੀਂ ਦੱਸਿਆ ਕਿ ਪਹਿਲਾਂ ਵੀ ਇਹ ਹੋਇਆ, ਤਾਂ ਹੁਣ ਚੋਰੀ ਦੀ ਜਿਹੜੀ
ਵਪਾਰੀ ਆਦਮੀ ਹੈ, ਸਵੇਰੇ ਦੁਕਾਨ ਤੇ ਆਉਂਦੇ ਹਾਂ, ਰਾਤ ਨੂੰ ਜਾਂਦੇ ਹਾਂ, ਨਾ ਕਿਸੇ ਨਾਲ ਉੱਚਾ ਬੋਲਣਾ ਨਾ ਉੱਚਾ ਬੈਠਣਾ। ਸਾਡੇ ਤਾਂ ਕੋਈ ਰੰਜਿਸ਼ ਵਾਲਾ ਕੰਮ ਲੱਗਦਾ ਨਹੀਂ।
ਕਿੰਨੇ ਕੁ ਲੱਖ ਦੀ ਜਿਹੜਾ ਹੈਗਾ ਨੁਕਸਾਨ ਹੋਇਆ?
ਜੋ ਲੱਗ ਰਿਹਾ 10 ਤੋਂ ਲੈ ਕੇ 12 ਲੱਖ ਤੇ ਬਾਕੀ ਕੈਸ਼ 12 ਲੱਖ ਤੋਂ ਲੈ ਕੇ 15 ਲੱਖ ਦੇ ਵਿੱਚ ਲੱਗ ਰਿਹਾ। ਬਾਕੀ ਹੁਣ ਉਸੇ ਹਿਸਾਬ ਬਣਾ ਰਹੇ ਹਾਂ, ਸਾਰਾ ਦੇਖ ਰਹੇ ਹਾਂ ਕਿ ਕੋਸਟ ਕੱਢ ਰਹੇ ਹਾਂ ਕੀ ਕੀ।
ਪਟਿਆਲਾ ਦੇ ਵਿੱਚ ਚੋਰਾਂ ਦੇ ਹੌਸਲੇ ਲਗਾਤਾਰ ਦਿਨ ਬ ਦਿਨ ਬੁਲੰਦ ਹੁੰਦੇ ਜਾ ਰਹੇ ਆ। ਤਾਂ ਜਿਸ ਤਰ੍ਹਾਂ ਹੀ ਪਹਿਲਾਂ ਤਸਵੀਰਾਂ ਦੇ ਵਿੱਚ ਦਿਖਾਇਆ ਕਿ ਸਰਕਾਰੀ ਖੰਭੇ ਜਿਹੜੇ ਨੇ ਉਹ ਲਗਾਤਾਰ ਚੋਰੀ ਹੋ ਰਹੇ ਆ, ਸਨੈਚਿੰਗ ਦੇ ਮਾਮਲੇ ਸਾਹਮਣੇ ਆ ਰਹੇ ਆ, ਤਾਂ ਅੱਜ ਪਟਿਆਲਾ ਦੇ ਇੱਕ ਇਲੈਕਟ੍ਰੋਨਿਕ ਦਾ ਜਿਹੜਾ ਮਸ਼ਹੂਰ ਇਲੈਕਟ੍ਰੋਨਿਕ ਦੀ ਦੁਕਾਨ ਹੈ ਪਟਿਆਲਾ ਦੀ, ਤਾਂ ਉੱਥੇ ਜਿਹੜਾ ਹੈਗਾ ਚੋਰਾਂ ਦੇ ਵੱਲੋਂ ਰਾਤ ਨੂੰ ਸ਼ਟਰ ਖੋਲ ਕੇ ਅੰਦਰ ਵੜ ਗਏ। ਔਰ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜ਼ਰੂਰ ਸ਼ਟਰ ਲੱਗਿਆ ਹੁੰਦਾ। ਨਾਮੀ ਦੁਕਾਨ ਹੈ ਇਹ ਇਲੈਕਟ੍ਰੋਨਿਕ ਦੀ ਪਟਿਆਲਾ ਦੀ, ਅਨਾਰਦਾਨਾ ਚੌਂਕ ਬਿਲਕੁਲ ਨਾਲ ਪੈਂਦਾ ਹੈਗਾ। ਔਰ ਇਹ ਜਿਹੜਾ ਸ਼ਟਰ ਹੈਗਾ ਕਿਸ ਤਰੀਕੇ ਦੇ ਨਾਲ ਸ਼ਟਰ ਜਿਵੇਂ ਰਾਤ ਨੂੰ ਬੰਦ ਕਰਕੇ ਜਿਹੜਾ ਹੈਗਾ ਆਪਾਂ ਚਲੇ ਜਾਂਦੇ ਹਾਂ, ਅਕਸਰ ਹੀ ਦੇਖਦੇ ਹਾਂ ਕਿ ਆਪਾਂ ਸੇਫ ਹਾਂ ਕਿਉਂਕਿ ਕੈਮਰੇ ਲੱਗੇ ਹੋਏ ਨੇ, ਕੋਈ ਜਿਹੜਾ ਹੈਗਾ ਅੰਦਰ ਨਹੀਂ ਵੜ ਸਕਦਾ। ਪਰ ਇੱਕ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਹੜਾ ਸ਼ਟਰ ਹੈਗਾ ਉਹ ਪੂਰੀ ਤਰ੍ਹਾਂ ਬਾਹਰ ਨੂੰ ਖਿੱਚਿਆ ਕਿਸ ਤਰੀਕੇ ਕਿ ਜਿਵੇਂ ਲੋਕ ਲੱਗੇ ਹੋਏ ਸੀਗੇ, ਸੱਬਲ ਪਾ ਕੇ ਸ਼ਟਰ ਨੂੰ ਜਿਹੜਾ ਹੈਗਾ ਖਿੱਚਿਆ ਜਾਂਦਾ ਔਰ ਉਸ ਤੋਂ ਬਾਅਦ ਵਿਅਕਤੀ ਜਿਹੜਾ ਹੈਗਾ ਉਹ ਅੰਦਰ ਵੜ ਜਾਂਦਾ, ਤਾਂ ਜਿਹੜਾ ਅੰਦਰ ਜਾ ਕੇ ਹੱਥ ਦੀ ਸਫਾਈ ਦੇ ਨਾਲ ਜਿਵੇਂ ਲਗਾਤਾਰ ਜੋ ਵੀ ਇਲੈਕਟ੍ਰੋਨਿਕ ਦਾ ਸਮਾਨ ਹੈ ਚੋਰੀ ਹੋਇਆ। ਗੱਲਬਾਤ ਕਰਾਂਗੇ ਮਾਲਕਾਂ ਦੇ ਨਾਲ ਕੀ ਕੁਝ ਜਿਹੜਾ ਹੈਗਾ ਇਹਨਾਂ ਦਾ ਚੋਰੀ ਹੋਇਆ। ਉਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਕ ਇਲੈਕਟ੍ਰੋਨਿਕ ਦੀ ਸ਼ੋਪ ਹੈਗੀ ਹੈ ਔਰ ਜਿੱਥੇ ਬੀਤੀ ਰਾਤ ਜਿਹੜਾ ਹੈਗਾ ਚੋਰਾਂ ਦੇ ਵੱਲੋਂ ਅੰਦਰ ਵੜ ਜਾਂਦੇ ਆ ਔਰ ਜਿਹੜਾ ਸ਼ਟਰ ਨੂੰ ਬਿਲਕੁਲ ਲੋਕ ਨਹੀਂ ਖੋਲਦੇ, ਇੱਕ ਸੱਬਲ ਪਾ ਕੇ ਸੈਂਟਰ ਦੇ ਵਿੱਚੋਂ ਉਹਨੂੰ ਖਿੱਚ ਕੇ ਜਿਹੜਾ ਹੈਗਾ ਅੰਦਰ ਵੜ ਜਾਂਦੇ ਆ। ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਵਿਪਨ ਗਰਗ ਹੈ ਜੀ।
ਗਰਗ ਸਾਹਿਬ, ਕੀ ਗੱਲਬਾਤ ਹੋਈ ਹੈ ਜਿਹੜੀ ਚੋਰੀ ਹੋਈ ਹੈ ਤੁਹਾਡੀ ਸ਼ੋਪ ਦੇ ਉੱਤੇ? ਸ਼ਟਰ ਜਿਹੜਾ ਹੈਗਾ ਦੋਨੇ ਪਾਸੇ ਤਾਲਾ ਲੱਗਿਆ ਔਰ ਸੈਂਟਰ ਦੇ ਵਿੱਚੋਂ ਉਹਨੂੰ ਖਿੱਚ ਕੇ ਜਿਹੜਾ ਹੈਗਾ ਅੰਦਰ ਵੜੇ ਨੇ।
ਮੈਂ ਜੀ, ਮੈਨੂੰ ਸਵੇਰੇ 9:30 ਵਜੇ ਮੇਰੀ ਦੁਕਾਨ 'ਤੇ ਮਿਸਤਰੀ ਲੱਗੇ ਹੋਏ ਤੇ ਸਾਈਡ ਵਾਲੇ ਸ਼ਟਰ ਤੋਂ ਬੰਦਾ ਅੰਦਰ ਜਾ ਕੇ ਮਿਸਤਰੀ ਕੰਮ ਕਰ ਰਹੇ ਸੀਗੇ। ਇਸ ਕਾਰਨ ਕਿ ਉਹਨੇ ਅੰਦਰ ਆ ਕੇ ਲਾਈਟ ਬਾਲੀ ਦੇਖੀ, ਸਾਰੇ ਮੋਬਾਈਲ ਮੋਬਾਈਲ ਵਿੱਚ ਖੁੱਲ੍ਹੇ ਪਏ। ਉਹਨੇ ਮੈਨੂੰ ਫੋਨ ਕੀਤਾ, ਫਿਰ ਮੈਂ ਆਇਆ। ਮੈਂਨੇ ਆਂਦੀ ਦੇਖਿਆ ਕਿ ਸ਼ਟਰ ਤੋਂ ਚੱਕਿਆ ਪਿਆ ਜੀ। ਮੈਂ ਪਿਛਲੇ ਗੇਟ ਤੋਂ ਐਂਟਰ ਕੀਤਾ ਤਾਂ ਫਿਰ ਦੇਖਿਆ ਸਾਰਾ ਕੁਝ ਉਰੇ ਸਾਰਾ ਖੁੱਲ੍ਹਾ ਪਿਆ। ਤਾਂ ਫਿਰ ਅਸੀਂ ਪੁਲਿਸ ਨੂੰ ਰਿਪੋਰਟ ਕੀਤੀ ਅਤੇ ਬੰਦੇ ਆਏ, ਉਹਨਾਂ ਨੇ ਕੈਮਰੇ ਕੁਮਰੇ ਤੋਂ ਚੈੱਕ ਕੀਤਾ ਤਾਂ ਕੈਮਰਿਆਂ 'ਚ ਜਿਹੜਾ ਚੈੱਕ ਕਰਕੇ ਲੈ ਗਿਆ ਵੀ 4:25 ਤੇ 7 ਬੰਦੇ ਸੀਗੇ ਬਾਹਰ। ਉਹਨਾਂ ਨੇ ਸੱਬਲ ਨਾਲ ਸ਼ਟਰ ਚੱਕਿਆ, ਇੱਕ ਬੰਦੇ ਨੂੰ ਅੰਦਰ ਵਾੜਿਆ ਅਤੇ 25 ਕੁ ਮਿੰਟ ਬਾਅਦ ਫਿਰ ਉਸੀ ਚੱਦਰ ਲਗਾ ਕੇ ਬੰਦੇ ਨੂੰ ਬਾਹਰ ਕੱਢ ਲਿਆ ਜੀ।
ਗਰਗ ਸਾਹਿਬ, ਦੇਖਿਆ ਜਾਵੇ ਮੇਨ ਬਾਜ਼ਾਰ ਦੇ ਵਿੱਚ ਸ਼ੋਪ ਹੈ ਔਰ 4:15 ਵਜੇ ਦਾ, 4:30 ਦਾ ਜਿਹੜਾ ਟਾਈਮ ਹੁੰਦਾ, ਲਗਾਤਾਰ ਲੋਕ ਗੁਰਦੁਆਰੇ ਮੰਦਿਰ ਜਾਣ ਲੱਗ ਜਾਂਦੇ ਆ, ਰੋਡ ਜਿਹੜਾ ਚੱਲਣ ਲੱਗ ਜਾਂਦਾ। ਕਿਵੇਂ ਦੇਖਦੇ ਹੋ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ?
ਸਰ, ਲੱਗਦਾ ਤਾਂ ਇਹੀ ਹੈ ਕਿ ਉਰੇ ਦੀ ਲੋਕ ਚੱਲਣੇ ਫਿਰਨੇ ਦਿਖ ਵੀ ਰਹੇ ਤੇ ਵੀ ਆਟੋ ਵੀ ਜਾ ਰਿਹਾ, ਕੂੜਾ ਚੱਕਣ ਵਾਲੇ ਵੀ ਜਾ ਰਹੇ, ਕੈਮਰੇ 'ਚ ਦਿਖ ਰਹੇ ਸੀਗੇ। ਪਰ ਲਾਅ ਐਂਡ ਆਰਡਰ ਕੀ ਸਥਿਤੀ ਤਾਂ ਖਰਾਬ ਹੀ ਹੈ ਜੀ। ਹਰ ਰੋਜ਼ ਹੀ ਕੋਈ ਨਾ ਕੋਈ ਖਬਰ ਆ ਜਾਂਦੀ ਹੈ, ਅੱਜ ਹਰ ਰੋਜ਼ ਹੀ ਖਬਰ ਆ ਜਾਂਦੀ ਹੈ ਕੋਈ ਨਾ ਕੋਈ। ਵਪਾਰੀ ਕਾ ਤਾਂ ਕੰਮ ਕਰਨਾ ਬੜਾ ਔਖਾ ਹੋਇਆ ਪਿਆ ਜੀ। ਸੇਫਟੀ ਨਾਮ ਕੀ ਕੋਈ ਚੀਜ਼ ਹੈ ਨਹੀਂ ਜੀ। ਬਸ ਹੋਰ ਕੀ ਕਰੀਏ ਜੀ, ਬਸ ਕੁਝ।
ਕਿੰਨਾ ਕੁ ਗਰਗ ਸਾਹਿਬ, ਸਭ ਤੋਂ ਪਹਿਲਾਂ ਸਮਾਨ ਕੀ ਕੀ ਜਿਹੜਾ ਉਹ ਨਾਲ ਲੈ ਗਏ?
ਸਮਾਨ ਉਹ 60 ਤੋਂ ਲੈ ਕੇ 70 ਮੋਬਾਈਲ ਹੈ ਜੀ ਜਿਹੜੇ ਸਾਨੂੰ ਹਾਲੇ ਤੱਕ ਨਜ਼ਰ ਆ ਰਹੇ ਹੈ, ਉਹ ਲੈ ਗਏ ਹੈ ਅਤੇ ਗੱਲੇ 'ਚੋਂ ਕੁਝ ਕੈਸ਼ ਸੀਗਾ ਉਹ ਲੈ ਗਏ ਹੈ। LED ਲੈ ਕੇ ਬਚਾਅ ਹੋ ਗਿਆ, LED ਤੇ ਹਾਲੇ ਤੱਕ ਹੱਥ ਪਾ। ਬਾਕੀ ਹਾਲੇ ਥੋੜ੍ਹਾ ਬਰੀਕੀ ਨਾਲ ਦੇਖेंगे ਜੀ ਅੱਗੇ, ਜਦ ਸਾਰਾ ਕੁਝ ਬੈਠेंगे, ਸੈਟਲ ਹੋਏਂਗੇ, ਕਿਉਂਕਿ ਹਾਲੇ ਤੱਕ ਤਾਂ ਦਿਮਾਗ ਵੈਸੇ ਥੋੜ੍ਹਾ ਪਰੇਸ਼ਾਨ ਹੈ ਬੜਾ ਜੀ। ਸੈਟਲ ਹੋ ਕੇ ਦੇਖेंगे ਕਿ ਕੁਝ ਹੋਰ ਕੁਝ ਹੋਇਆ, ਪਰ ਪਹਿਲੀ ਨਜ਼ਰ ਮਾ ਤਾਂ ਇਹੀ ਲੱਗ ਰਿਹਾ ਕਿ ਮੋਬਾਈਲ ਤੇ ਕੈਸ਼ ਹੀ ਲੈ ਕੇ ਗਏ ਹੈ ਜੀ।
ਪਰ ਦੇਖਿਆ ਜਾਵੇ ਜਿਸ ਤਰੀਕੇ ਦੇ ਨਾਲ ਮੋਬਾਈਲ ਦੇ ਡੱਬੇ ਜਿਹੜਾ ਉਰੇ ਛੱਡ ਗਏ ਔਰ ਵਿੱਚੋਂ ਮੋਬਾਈਲ ਜਿਹੜੇ ਨੇ ਕੱਢੇ ਹੋਏ ਨੇ।
ਹਾਂ, ਮੈਨੂੰ ਲੱਗਦਾ ਵੀ ਸਾਰਾ ਇਕੱਲਾ ਇਕੱਲਾ ਡੱਬਾ ਖੋਲ੍ਹ ਕੇ ਸਾਰੇ ਮੋਬਾਈਲ ਅੰਦਰ ਦੀ ਲੈ ਕੇ ਗਏ ਆ ਅਤੇ ਇਕੱਲੇ ਮੱਚ ਚੱਕ ਕੇ ਕੋਈ ਸ਼ਾਇਦ ਉਹਦੇ ਬੈਗ ਦੇ ਵਿੱਚ ਜਿਹੜਾ ਪਾਇਆ ਉਹਦੇ 'ਚ ਇੰਨੇ ਕੁ ਮੋਬਾਈਲ ਆ ਡੱਬੇ ਨਾਲ ਫਲਾਵਟ ਬਣ ਜਾਂਦੀ ਹੈ, ਤਾਂ ਨਹੀਂ ਸ਼ਾਇਦ ਉਹਨਾਂ ਨੇ ਚੱਕੇ ਮੋਬਾਈਲ। ਡੱਬੇ ਤਾਂ ਉਰੇ ਜਿਸ ਤੱਕ ਕਣਕ ਦਾ ਢੇਰ ਲੱਗੇ ਉਸ ਡੱਬੇ ਦਾ ਢੇਰ ਲਗਾ ਗਏ ਜੀ ਉਹ ਚੱਕ ਕੇ।
ਜਿਸ ਤਰ੍ਹਾਂ ਸੀਸੀਟੀਵੀ ਫੁਟੇਜ ਦੇ ਵਿੱਚ ਆਪਾਂ ਦੇਖ ਰਹੇ ਹਾਂ, ਜਿਵੇਂ 7 ਲੋਕ ਜਿਹੜੇ ਨੇ ਦੇਖੇ ਜਾ ਰਹੇ ਨੇ, ਇੱਕ ਸ਼ਖਸ ਜਿਹੜਾ ਅੰਦਰ ਉਹ ਵੜਦਾ ਹੈਗਾ। ਲੱਗਦਾ ਗਰਗ ਸਾਹਿਬ ਇਹਦਾ ਕੋਈ ਭੇਤੀ ਵੀ ਹੋ ਸਕਦਾ, ਕੱਲ੍ਹ ਨੂੰ ਕੋਈ ਇਸ ਤਰ੍ਹਾਂ ਦਾ ਕੋਈ ਤੁਹਾਡੇ ਕੋਲ ਕੋਈ ਕੰਮ ਕਰਦਾ ਹੋਵੇ EMPLOYEE ਜਾਂ ਕੋਈ ਹੁਣੀ ਹਟਿਆ ਹੋਵੇ, ਕੋਈ ਇਸ ਤਰ੍ਹਾਂ ਦਾ ਵੀ ਹੈ ਸਾਹਮਣੇ ਕੋਈ ਸ਼ੰਕਾ ਵਗੈਰਾ ਕੋਈ?
ਐਸੀ ਸ਼ੰਕਾ ਕੇ ਚਾਂਸ ਘੱਟ, ਕਿਉਂਕਿ ਇਹ ਜਿਹੜਾ ਕੰਮ ਸ਼ਟਰ ਚੱਕ ਕੇ ਇਸ ਤਰ੍ਹਾਂ ਕੀਤਾ, ਮੈਨੂੰ ਲੱਗਦਾ ਨਹੀਂ ਕਿ ਕੋਈ EMPLOYEES ਬੰਦਾ ਕੋਈ ਇਸ ਤਰ੍ਹਾਂ ਦਾ ਕੰਮ ਕਰ ਸਕਦਾ। ਕੋਈ ਇਹ ਹੈ ਤਾਂ ਹਾਰਡਕੋਰ ਉਹੀ ਹੈ, ਮੁਜਰਿਮ ਹੀ ਹੈ ਜਿਹੜੇ ਜਿਨ੍ਹਾਂ ਨੂੰ ਪ੍ਰੋਫੈਸ਼ਨਲ ਚੋਰਸ ਲੱਗਦੇ ਆ ਕਿ ਜਿਸ ਤਰ੍ਹਾਂ ਬੜੇ ਆ, ਜਿੰਨੀ ਜਲਦੀ ਕੰਮ ਕੀਤਾ ਉਹਨਾਂ ਨੇ, ਉਸ ਨਾਲ ਇੱਕ ਆਮ ਬੰਦੇ ਕੇ ਬਸ ਕਾ ਕੰਮ ਤਾਂ ਹੈ ਨਹੀਂ। ਲੱਗਦੇ ਤਾਂ ਪ੍ਰੋਫੈਸ਼ਨਲ ਚੋਰ ਹੀ ਹੈ ਜੀ ਇਹ। ਬਾਕੀ ਕਹਿ ਨਹੀਂ ਸਕਦੇ ਕੁਝ, ਕੋਈ ਮੂੰਹ 'ਤੇ ਮਾਸਕ ਪਾਏ ਹੋਏ ਆ ਅਤੇ ਟੋਪੀਆਂ ਪਾ ਰੱਖੀਆਂ, ਜ਼ਿਆਦਾ ਕੁਝ ਪਤਾ ਇੰਝ ਸ਼ਕਲ ਤੋਂ ਤਾਂ ਜ਼ਿਆਦਾ ਕੁਝ ਪਤਾ ਲੱਗ ਨਹੀਂ ਰਿਹਾ ਉਹਨਾਂ ਦਾ। ਬਾਕੀ
ਤਾਂ ਜਿਸ ਤਰ੍ਹਾਂ ਆਪਾਂ ਸੀਸੀਟੀਵੀ 'ਚ ਦੇਖ ਰਹੇ ਹੈਗੇ ਆ, ਲਗਾਤਾਰ ਹੌਸਲੇ ਕੈਮਰਿਆਂ ਦਾ ਵੀ ਉਹਨਾਂ ਨੂੰ ਡਰ ਨਹੀਂ ਰਿਹਾ ਹੈਗਾ।
ਆਹ ਕੈਮਰੇ ਸਾਹਮਣੇ ਲੱਗੇ, LED ਚੱਲ ਰਹੀ ਹੈ, ਦੇਖ ਰਹੇ, ਪਰ ਉਹਨੂੰ ਕੋਈ ਪਰਵਾਹ ਨਹੀਂ ਕੀਤੀ। ਸਾਨੂੰ ਤਾਂ ਇਹ ਠਾ ਵੀ ਮੈਂ ਕੈਮਰੇ ਕੁਮਰੇ ਸ਼ਾਇਦ DVR ਨਾਲ ਲੈ ਕੇ, DVR ਸਾਡੇ ਕੋਲ ਹੀ ਪਿਆ ਵੀ ਉਹਦੇ ਨਾਲ ਤਾਂ ਲੈ ਕੇ ਨਹੀਂ ਗਏ। ਮਤਲਬ ਉਹਨਾਂ ਦਾ ਹੌਸਲੇ ਦੇਖ ਕੇ ਬੜੇ ਦੰਗ ਹੈ ਕਿ ਕੈਮਰੇ ਚੱਲ ਰਹੇ ਆ, ਉਹਨੂੰ ਕੋਈ ਪਰਵਾਹ ਹੀ ਨਹੀਂ, ਆ ਰਹੇ ਆ ਕੈਮਰੇ ਮਾ ਆ ਜੇ ਕੋਈ ਗੱਲ ਨਹੀਂ।
ਗਰਗ ਸਾਹਿਬ, ਕਿੰਨਾ ਕੁ ਟਾਈਮ ਜਿਹੜਾ ਹੈਗਾ ਸ਼ੋਰੂਮ ਦੇ ਵਿੱਚ ਫਿਰ ਰੁਕਿਆ ਜੀ ਉਹ ਬੰਦੇ?
ਉਹ ਸ਼ੋਰੂਮ ਦੇ ਵਿੱਚ ਸਰ 24 ਕੁ ਮਿੰਟ ਰੁਕੇ ਹੈ ਜੋ ਕੈਮਰੇ ਕੇ ਹਿਸਾਬ ਸੇ ਦੇਖ ਰਹੇ।
ਬਹੁਤ 24 ਮਿੰਟ ਸਮਾਂ ਬਹੁਤ ਜ਼ਿਆਦਾ ਹੁੰਦਾ ਹੈ ਜੇ ਚੱਲਦਾ ਬਾਜ਼ਾਰ ਹੋਵੇ।
ਆਪ 24 ਮਿੰਟ ਰੁਕੇ ਹੈ ਜੀ, ਜੋ 4:25 ਉਸ ਤੋਂ ਬਾਅਦ ਜਦ ਬਾਹਰ ਆਉਣ ਦਾ ਟਾਈਮ 4:49 ਆ ਰਿਹਾ ਜੀ।
ਪਰ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ? ਜ਼ਰੂਰ ਪੁਲਿਸ ਵਾਲੇ ਵੀ ਸਵੇਰੇ ਪਹੁੰਚੇ ਸੀਗੇ।
ਆਏ ਹੋਏ ਤੇ ਹਾਂਜੀ, ਬਸ ਪੁਲਿਸ ਤੋਂ ਇਹੀ ਕਾਰਵਾਈ ਹੈ ਕਿ ਸ਼ਹਿਰ ਵਾਸੀਆਂ ਕੀ ਇਸ ਤਰ੍ਹਾਂ ਕੀ ਚੀਜ਼ਾਂ ਤੋਂ ਬਚਾਅ ਕੀਤਾ ਜਾਵੇ ਤੇ ਸਾਡੀ ਰਿਕਵਰੀ ਕਰਾਈ ਜਾਵੇ ਜਿੰਨੀ ਜਲਦੀ ਜਲਦੀ ਹੁੰਦੀ। ਵਪਾਰੀ ਤਾਂ ਪਹਿਲਾਂ ਹੀ ਬਹੁਤ ਬੜੀ ਮਾਰ ਮੈਂ ਉਰੇ, ਤੇ ਵਪਾਰ ਕਰਨ ਦਾ ਇਸ ਹਿਸਾਬ ਨਾਲ ਤਾਂ ਕੋਈ ਇਸ ਤਰ੍ਹਾਂ ਲੱਗਦਾ ਕੋਈ ਧਰਮ ਰਿਹਾ ਹੀ ਨਹੀਂ ਵੀ ਵਪਾਰ ਕਰਨਾ, ਕਿਉਂਕਿ ਜੇ ਸੇਫਟੀ ਨਹੀਂ ਹੈ ਤਾਂ ਆਪਾਂ ਕੀ ਕਰ ਸਕਦੇ ਹਾਂ। ਤੇ ਪੁਲਿਸ ਤੋਂ ਤਾਂ ਇਹੀ ਮੰਗ ਹੈ ਕਿ ਸਾਡੇ ਜਿੰਨੀ ਜਲਦੀ ਜਲਦੀ ਰਿਕਵਰੀ ਹੋਵੇ ਤੇ ਸਾਡੇ ਜਾਨ ਮਾਲ ਕੀ ਰੱਖਿਆ ਯਕੀਨੀ ਬਣਾਈ ਜਾਵੇ। ਅੱਜ ਤੋਂ 1.5 ਸਾਲ ਪਹਿਲਾਂ ਵੀ ਮੈਂ ਜਾ ਰਿਹਾ ਸੀ ਤਾਂ ਮੇਰੇ ਉੱਪਰ ਵੀ ਜਾਨਲੇਵਾ ਹਮਲਾ ਹੋਇਆ ਤਾਂ ਜੀ, ਖੋਹਣ ਕੀ ਕੋਸ਼ਿਸ਼ ਹੋਈ ਸੀ। ਮਤਲਬ ਕਿਤੇ ਪਾਸੇ ਸੇਫਟੀ ਨਹੀਂ ਲੱਗਦੀ ਜੀ। ਸ਼ਹਿਰ ਦੇ ਵਿੱਚ ਟਾਈਮ ਕੋਈ ਕਦੀ ਖਿੱਚ ਖੋ ਗਈ, ਰੋਜ਼ ਹੀ ਵਾਰਦਾਤਾਂ ਸੁਣਦੇ ਹਾਂ, ਰੋਜ਼ ਹੀ ਦੇਖਦੇ ਹਾਂ, ਮਨ ਨੂੰ ਬੜੀ ਪਰੇਸ਼ਾਨੀ ਹੁੰਦੀ ਹੈ, ਰੋਜ਼ ਡਰ ਡਰ ਕੇ ਆਪਣੀ ਜ਼ਿੰਦਗੀ ਜੀ ਰਹੇ ਹਾਂ ਜੀ ਅਸੀਂ ਤਾਂ।
ਜਿਹੜੀ ਪਹਿਲਾਂ ਵਾਰਦਾਤ ਹੋਈ ਸੀ ਉਹਦੇ ਵਿੱਚ ਬੰਦੇ ਫੜੇ ਗਏ ਸੀਗੇ ਜੀ ਕਿ ਨਹੀਂ?
ਨਹੀਂ ਸਰ, ਕੁਛ ਨਹੀਂ ਫੜੇ ਗਏ ਤੇ, ਕਿਉਂਕਿ ਉਹ ਨੈਚੁਰਲੀ ਅਸੀਂ ਲਿਖਾਈ ਤੀ ਰਿਪੋਰਟ, ਪਰ ਪਤਾ ਤਾਂ ਪਕੜੇ ਤਾਂ ਨਹੀਂ ਗਏ ਤੇ ਜੀ। ਅਸੀਂ ਵੀ ਬਾਅਦ 'ਚ, ਕਿਉਂਕਿ ਚਲੋ ਉਸ ਟਾਈਮ ਮੇਰਾ ਨੁਕਸਾਨ ਨਹੀਂ ਹੋਇਆ ਤਾਂ ਕੋਈ ਚੋਟ ਚਾਟ ਥੋੜ੍ਹੀ ਲੱਗੀ ਤੀ, ਆਪੇ ਵੀ ਜ਼ਿਆਦਾ ਪੈਰਵਾਈ ਕਰ ਨਹੀਂ ਪਾਏ ਤੇ, ਪਰ ਉਸ ਟਾਈਮ ਵੀ ਕੁਛ ਨਹੀਂ ਹੋਇਆ ਤਾ ਜੀ।
ਗਰਗ ਸਾਹਿਬ, ਕੁਝ ਹੈ ਕਿ ਇਹਦੇ ਲੱਗਦਾ ਕੋਈ ਰੰਜਿਸ਼ ਵਗੈਰਾ ਵੀ ਹੋਵੇ ਕਿਸੇ ਨਾਲ? ਜਿਸ ਤਰ੍ਹਾਂ 1.5 ਸਾਲ ਪਹਿਲਾਂ ਤੁਸੀਂ ਦੱਸਿਆ ਕਿ ਪਹਿਲਾਂ ਵੀ ਇਹ ਹੋਇਆ, ਤਾਂ ਹੁਣ ਚੋਰੀ ਦੀ ਜਿਹੜੀ ਲਗਾਤਾਰ ਹੋਈ ਹੈ ਨਾਲ
ਸਰ ਦੇਖੋ, ਰੰਜਿਸ਼ਨ ਚੋਰੀ ਵਾਲਾ ਤਾਂ ਕੰਮ ਕੋਈ ਲੱਗਦਾ ਨਹੀਂ। ਰੰਜਿਸ਼ ਸਾਡੀ ਤਾਂ ਕਿਸੇ ਨਾਲ ਰੰਜਿਸ਼ ਹੈ ਵੀ ਨਹੀਂ ਜੀ, ਕੋਈ ਲੱਗਦਾ ਵੀ ਸਾਡੀ ਕਿਸੇ ਨਾਲ ਰੰਜਿਸ਼ ਹੈ ਜੀ। ਵਪਾਰ ਕਰਦੇ ਹਾਂ ਆਪਣਾ, ਵਪਾਰੀ ਆਦਮੀ ਹੈ, ਸਵੇਰੇ ਦੁਕਾਨ 'ਤੇ ਆਉਂਦੇ ਹਾਂ, ਰਾਤ ਨੂੰ ਜਾਂਦੇ ਹਾਂ, ਨਾ ਕਿਸੇ ਨਾਲ ਉੱਚਾ ਬੋਲਣਾ ਨਾ ਉੱਚਾ ਬੈਠਣਾ, ਸਾਡੇ ਤਾਂ ਕੋਈ ਰੰਜਿਸ਼ ਵਾਲਾ ਕੰਮ ਲੱਗਦਾ ਨਹੀਂ। ਪਰ ਚੋਰੀਆਂ ਤਾਂ ਰੂਟੀਨ ਹੀ ਹੋ ਰਹੀਆਂ, ਕੱਲੀ ਕਿਹੜੀ ਸਾਡੇ ਨਾਲ ਹੋ ਰਹੀ ਹੈ, ਰੋਜ਼ ਹੀ ਕੋਈ ਨਾ ਕੋਈ ਖਬਰ ਆ ਜਾਂਦੀ ਹੈ ਵੀ ਚੋਰੀ ਉੱਥੇ ਹੋ ਗਈ, ਚੋਰੀ ਉੱਥੇ ਹੋ ਗਈ, ਚੋਰੀ ਉੱਥੇ ਹੋ ਗਈ ਜੀ।
ਕਿੰਨੇ ਕੁ ਲੱਖ ਦੀ ਜਿਹੜਾ ਹੈਗਾ ਨੁਕਸਾਨ ਹੋਇਆ ਤੁਹਾਡਾ?
ਜੋ ਲੱਗ ਰਿਹਾ 10 ਤੋਂ ਲੈ ਕੇ 12 ਲੱਖ ਤੇ ਬਾਕੀ ਕੈਸ਼ 12 ਲੱਖ ਤੋਂ ਲੈ ਕੇ 15 ਲੱਖ ਦੇ ਵਿੱਚ ਲੱਗ ਰਿਹਾ। ਬਾਕੀ ਹੁਣ ਉਸੇ ਹਿਸਾਬ ਬਣਾ ਰਹੇ ਹਾਂ, ਸਾਰਾ ਦੇਖ ਰਹੇ ਹਾਂ ਕਿ ਕੋਸਟ ਕੱਢ ਰਹੇ ਹਾਂ ਕੀ।
ਮਤਲਬ ਦੇਖਿਆ ਜਾਵੇ ਤਾਂ ਜਿਹੜਾ ਮੋਬਾਈਲਾਂ ਨੂੰ ਹੀ ਜ਼ਿਆਦਾ ਨਿਸ਼ਾਨਾ ਬਣਾਇਆ ਗਿਆ।
ਹਾਂ, ਮੋਬਾਈਲਾਂ ਨੂੰ ਨਿਸ਼ਾਨਾ ਬਣਾਇਆ ਗਿਆ ਜ਼ਿਆਦਾ।
ਕੀ ਮੰਗ ਕਰਦੇ ਹੋ ਹੁਣ?
ਸਾਡੀ ਰਿਕਵਰੀ ਹੋ ਜਾਏ ਜੀ ਬਸ, ਤੇ ਜਾਨ ਮਾਲ ਕੀ ਥੋੜ੍ਹੀ ਸੇਫਟੀ ਵੱਧ ਜਾਏ। ਉਰੇ ਕੋਈ ਚੌਂਕ ਹੈ, ਬਹੁਤ ਬੜਾ ਚੌਂਕ ਹੈ, ਰਾਤ ਨੂੰ ਉਰੇ ਤੇ ਕੋਈ PCR ਕੀ ਪੱਕੀ ਡਿਊਟੀ ਲੱਗ ਜਾਏ ਕੋਈ, ਬਸ ਇਹੀ ਮੰਗ ਹੈ ਕਿ ਕੰਮ ਤਾਂ ਅਸੀਂ।
ਪੁਲਿਸ ਦੀ ਕਾਰਵਾਈ ਨੂੰ ਕਿਵੇਂ ਦੇਖ ਰਹੇ ਹੋ ਹੁਣ?
ਨਹੀਂ, ਹਾਲੇ ਤੱਕ ਤਾਂ ਦੇਖੋ ਪੁਲਿਸ ਵੱਲੋਂ ਪੂਰਾ ਸਹਿਯੋਗ ਮਿਲਿਆ ਜੀ, ਫਟਾਫਟ ਆ ਗਏ ਆ, ਜਿੰਨੇ ਅਸੀਂ ਗਏ ਨਾਲ ਹੀ ਬੰਦੇ ਆ ਗਏ ਆ। ਉਹਨਾਂ ਵੱਲੋਂ ਤਾਂ ਹਾਲੇ ਤੱਕ ਤਾਂ ਪੂਰਾ ਉਹ ਹੈ, ਪੂਰੀ ਕੋਈ ਪੁਲਿਸ ਵੱਲੋਂ ਸਾਨੂੰ ਕੋਈ ਦਿੱਕਤ ਨਹੀਂ ਆਈ। ਜਾਂਦੇ ਸਾਰੀ ਉਹਨਾਂ ਵੱਲੋਂ ਕਾਰਵਾਈ, ਢਿੱਲੋਂ ਸਾਹਿਬ ਵੀ ਆਪ ਆ ਗਏ ਤੇ ਫਟਾਫਟ ਉਹਨੇ ਆਪਣੀ ਕਾਰਵਾਈ ਕੀਤੀ ਹੈ। ਬਾਕੀ ਹੁਣ ਰਿਕਵਰੀ ਦੇਖਦੇ ਹਾਂ ਕਿਸ ਤਰ੍ਹਾਂ ਹੁੰਦੀ ਹੈ।
ਗਰਗ ਸਾਹਿਬ, ਜਿਵੇਂ 7 ਬੰਦੇ ਜੇ ਦੇਖ ਰਿਹਾ, ਉਮਰ ਕੀ ਲੱਗਦੀ ਹੈ ਅੰਦਾਜ਼ਾ, ਕਿਸ ਕੁ ਉਮਰ ਦੇ ਨੇ?
ਉਮਰ ਉਹੀ ਲੱਗਦੇ 25 30, 25 30 ਸਾਲ ਕੇ ਮੁੰਡੇ ਜਿਹੇ ਲੱਗਦੇ ਜੀ। ਜਿਹੜਾ ਮੁੰਡਾ ਅੰਦਰ ਆਇਆ ਵੀ ਉਹੀ ਲੱਗਦਾ 25 ਕੁ ਸਾਲ ਦਾ ਮੁੰਡਾ ਹੋਏਗਾ ਜੀ।
ਤੇ ਜਿਹੜੇ ਬਾਹਰ ਨੇ ਉਹਨਾਂ ਦੇ ਵੀ ਮੂੰਹ ਵਗੈਰਾ ਬੰਨੇ ਹੋਏ ਆ,
ਹਾਂ, ਮੂੰਹ ਬੰਨੇ ਹੋਏ ਆ ਜੀ, ਮੂੰਹ ਬੰਨੇ ਹੋਏ, ਟੋਪੀਆਂ ਪਾਈਆਂ ਹੋਈਆਂ ਜੀ।
ਪਰ ਫਿਰ ਵੀ ਚਲਦੀ ਰੋਡ ਦੇ ਵਿੱਚ ਹੌਸਲੇ ਜਿਹੜੇ ਨੇ ਉਹ।
ਮਤਲਬ ਜੇ ਕੈਮਰੇ 'ਚ ਵਿਚਾਰੇ ਕੋਈ ਈ ਰਿਕਸ਼ਾ ਵੀ ਲੰਘ ਰਹੀ ਹੈ, ਕੂੜੇ ਵਾਲਾ ਵੀ ਜਾ ਰਹੇ ਆ, ਸਭ ਕੁਝ ਜਾ ਰਹੇ ਆ ਲੋਕ, ਹੌਸਲੇ ਤਾਂ ਹੈ ਹੀ ਆ। ਉਸ ਤੋਂ ਬਾਅਦ ਅਗਲੇ ਕੈਮਰੇ ਜਿਹੜੇ ਅੱਗੇ ਜਾ ਕੇ ਕਿਤੋਂ ਆਇਆ ਤਾਂ ਚੱਲ ਰਹੇ ਆ ਆਰਾਮ ਨਾਲ, ਮਜ਼ੇ ਨਾਲ ਚੱਲ ਰਹੇ ਆ, ਬੈਗ ਜਾਂ ਪਿੱਛੇ ਬੰਨਿਆ ਪਿਆ, ਜਾ ਰਹੇ ਆ ਆਰਾਮ ਨਾਲ ਹੌਲੀ ਹੌਲੀ ਚੱਲ।
ਬਾਕੀ ਹਲੇ ਸੀਸੀਟੀਵੀ ਫੁਟੇਜ ਖੰਗਾਲੇ ਜਾ ਰਹੇ ਆ, ਦੇਖ ਰਹੇ ਹੋ ਕਿ ਪਹਿਲਾਂ ਕਿ ਰੇਕੀ ਰੁਕੀ ਨਾ ਹੋਈ ਹੋਵੇ।
ਖੰਗਾਲੇ ਜਾਏਂਗੇ, ਹਾਂ ਹਾਂ, ਸਾਰਾ ਕੁਝ ਦੇਖेंगे। ਹਾਂ ਬਿਲਕੁਲ ਬਿਲਕੁਲ, ਉਹਦੀ ਕੋਸ਼ਿਸ਼ ਕਰ ਰਹੇ ਹਾਂ ਜੀ, ਕਿਉਂਕਿ ਹੁਣੀ ਗਏ, ਹਾਲੇ ਦਿਮਾਗ ਥੋੜ੍ਹਾ ਪਰੇਸ਼ਾਨ ਥਾ ਕਾਫੀ, ਹਾਲੇ ਵੀ ਦੇਖਿਆ ਨਹੀਂ, ਥੋੜ੍ਹਾ ਕਰ ਕੁਰ ਕੇ ਔਰ ਸਾਰਾ ਕੁਝ ਦੇਖਦੇ ਹਾਂ, ਫਿਰ CCTV ਵਗੈਰਾ ਦੇਖेंगे ਜੀ।
ਤਾਂ ਬਿਲਕੁਲ ਇਹ ਸਨ ਜਿਹੜੇ ਮਾਲਕ ਨੇ ਦੁਕਾਨ ਦੇ, ਔਰ ਜਿਨ੍ਹਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ 4:25 ਤੇ ਇਹ ਉਹੀ ਦੁਕਾਨ ਹੈ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਜ਼ਰੂਰ ਜਿਹੜੇ ਮੋਬਾਈਲਾਂ ਦੇ ਡੱਬੇ ਨੇ ਉਹ ਇਸ ਜਗ੍ਹਾ ਦੇ ਉੱਤੇ ਪਏ ਨੇ, ਕਿਉਂਕਿ ਜਿਸ ਤਰੀਕੇ ਦੇ ਨਾਲ ਡੱਬਿਆਂ ਨੂੰ ਖਾਲੀ ਕਰਕੇ ਮੋਬਾਈਲ ਜਿਹੜੇ ਨੇ ਉਹ ਨਾਲ ਲੈ ਜਾਂਦੇ ਆ। ਹਲੇ ਜ਼ਰੂਰ ਦੇਖੇ ਜਾ ਰਹੇ, ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਸੀਸੀਟੀਵੀ ਫੁਟੇਜ ਖੰਗਾਲੇ ਜਾ ਰਹੇ ਕਿ ਟੋਟਲ ਕਿੰਨੇ ਕੁ ਮੋਬਾਈਲ ਨੇ ਜਿਹੜੇ ਉਹ ਨਿਕਲੇ ਨੇ ਔਰ ਤਕਰੀਬਨ 10 ਤੋਂ 15 ਲੱਖ ਰੁਪਏ ਦਾ ਜਿਹੜਾ ਨੁਕਸਾਨ ਹੈ ਉਹ ਦੱਸਿਆ ਜਾ ਰਿਹਾ। ਔਰ ਮੇਨ ਬਾਜ਼ਾਰ ਦੇ ਵਿੱਚ ਦੁਕਾਨ ਹੈ, ਮਸ਼ਹੂਰ ਦੁਕਾਨ ਹੈ, ਔਰ ਕਿਸ ਤਰੀਕੇ ਦੇ ਨਾਲ ਨਿਸ਼ਾਨਾ ਜਿਹੜਾ ਚੋਰਾਂ ਦੇ ਵੱਲੋਂ ਬਣਾਇਆ ਗਿਆ ਔਰ ਵੱਡੇ ਹੌਸਲੇ ਨੇ, ਕਿਉਂਕਿ ਲਗਾਤਾਰ ਪਟਿਆਲਾ ਦੇ ਵਿੱਚ ਵੱਧਦੀਆਂ ਵਾਰਦਾਤਾਂ ਨੂੰ ਦੇਖਦੇ ਹੋਏ ਜਿਹੜਾ ਪੁਲਿਸ ਪ੍ਰਸ਼ਾਸਨ ਜ਼ਰੂਰ ਜਿਹੜਾ ਹੈਗਾ ਉਹ ਹਰਕਤ ਦੇ ਵਿੱਚ ਹੈ ਲਗਾਤਾਰ ਜਿਹੜਾ ਹੈਗਾ ਉਹ, ਚਾਹੇ ਬੀਤੇ ਦਿਨੀ ਇੱਕ ਸਕੂਟਰੀ ਦੇ ਵਿੱਚੋਂ 5 ਲੱਖ ਦੀ ਚੋਰੀ ਦੀ ਗੱਲ ਕੀਤੀ ਜਾਵੇ, 26 ਖੰਭੇ ਜਿਹੜੇ ਸਰਕਾਰੀ ਚੋਰੀ ਹੋ ਗਏ ਸੀ, ਤਾਂ ਉਸ ਤੋਂ ਬਾਅਦ ਜਿਹੜਾ ਅੱਜ ਇੱਕ ਇਲੈਕਟ੍ਰੋਨਿਕ ਦੀ ਦੁਕਾਨ ਤੋਂ ਜਿਹੜੀ ਹੈ ਉਹ ਚੋਰੀ ਹੋਈ ਹੈ। ਜ਼ਰੂਰ ਪੁਲਿਸ ਵਾਲਿਆਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੇ ਤਰੀਕੇ ਦੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਕਿਸ ਤਰੀਕੇ ਦੇ ਨਾਲ ਸੀਸੀਟੀਵੀ ਫੁਟੇਜ ਜਿਹੜੇ ਆ ਉਹ ਖੰਗਾਲੇ ਜਾ ਰਹੇ ਨੇ।
ਹਾਂਜੀ, ਸਾਨੂੰ ਅੱਜ ਇੱਕ ਇੰਟੀਮੇਸ਼ਨ ਆਈ ਸੀ ਜੌੜੀਆਂ ਭੱਠੀਆਂ ਤੋਂ, ਇੱਕ ਇਲੈਕਟ੍ਰੋਨਿਕਸ ਦਾ ਸ਼ੋਰੂਮ ਆ ਉੱਥੇ ਵਿਪਨ ਗਰਗ ਜੀ ਦੇ ਨਾਮ ਤੇ, ਤੇ ਉਹਨਾਂ ਦੇ ਸ਼ੋਰੂਮ ਦੇ ਵਿੱਚ ਚੋਰੀ ਹੋਈ ਹੈ ਰਾਤ। ਤੇ ਉਸ ਸੰਬੰਧ ਦੇ ਵਿੱਚ ਅਸੀਂ ਮੌਕਾ ਵਿਜ਼ਿਟ ਕੀਤਾ ਗਿਆ, ਉੱਥੇ ਫੋਰੈਂਸਿਕ ਟੀਮ ਬੁਲਾਈ ਗਈ ਹੈ ਤੇ ਸਾਡੀਆਂ ਟੀਮਾਂ ਲੱਗੀਆਂ ਹੋਈਆਂ ਉੱਥੇ ਸੀਸੀਟੀਵੀ ਵਗੈਰਾ ਤੇ ਹੋਰ ਟੈਕਨੀਕਲ ਤਰੀਕੇ ਨਾਲ ਇਹਨੂੰ ਸੋਲਵ ਕਰਨ ਲਈ। ਇਸ ਮਾਮਲੇ ਨੂੰ ਜਲਦੀ ਟਰੇਸ ਕੀਤਾ ਜਾਊਗਾ।
ਸਰ, ਕਿੰਨੇ ਕੁ ਲੋਕ ਨੇ ਜਿਹੜੇ ਸੀਸੀਟੀਵੀ ਫੁਟੇਜ ਦੇ ਵਿੱਚ ਵੀ ਨਜ਼ਰ ਆ ਰਹੇ ਨੇ?